ਆਖਿਆ ਜੱਸੀ, ਕਹਿੰਦਾ ਜੇ ਬੰਦਾ ਬਿਮਾਰ ਹੋਵੇ ਨਾ ਤੇ ਕਿਦਾਂ?
ਮੈਂ ਸਾਹ ਬਹਾਦਰ ਵਾਲਾ ਸੀਨ ਪਾਉਂਦਾ, ਆਪੇ ਖਾਣ ਪੀਣ ਨੂੰ ਆਈ ਜਾਣਾ, ਆਪੇ ਸਾਰਾ ਕੁਝ।
ਬੈੱਡ ਤੇ ਹੀ।
ਸਾਰਾ ਕੁਝ ਬੈੱਡ ਤੇ ਹੀ ਸਾਰਾ ਕੁਝ।
ਕਹਿੰਦਾ ਬੰਦਾ ਲੰਮੇ ਪਿਆ ਹੁੰਦਾ, ਬੈੱਡ ਤੇ ਹੀ ਆਈ ਜਾਣਾ, ਕਿਸੇ ਨੇ ਲੱਤਾਂ ਘੁੱਟਣੀਆਂ, ਕਿਸੇ ਨੇ ਬਾਹਾਂ ਘੁੱਟਣੀਆਂ, ਕਹਿੰਦੇ ਵੀ ਹਾਏ ਮੇਰੇ ਪੁੱਤ ਨੂੰ ਕੁਛ ਨਾ ਹੋਵੇ।
ਕੁਛ ਨਹੀਂ ਆ। ਹਾਂ।
ਸਾਹ ਬਹਾਦਰ ਵਾਲੀ ਪੂਰੀ ਫੀਲਿੰਗ।
ਪੂਰੀ ਮੈਂ।
ਪਰ ਇਹ ਵੀ ਜ਼ਿਆਦਾ ਨਾ ਬੰਦਾ ਬਿਮਾਰ ਦਰਮਿਆਨਾ ਜਿਹਾ ਹੋਵੇ ਫੇਰ ਫੇਰ ਫੀਲਿੰਗ, ਜੇ ਬਹੁਤਾ ਹੋਵੇ।
ਹਾਂ, ਦਰਮਿਆਨਾ ਜਿਹਾ ਹੋਵੇ ਨਾ ਭੈਣ ਚੋ ਖਾਣ ਤੋਂ ਵੀ ਜਾਵੀਏ, ਖਾਣ ਤੋਂ ਵੀ ਜਾਈਏ ਜਿਹੜਾ ਖਾਣਾ ਹੈ।
ਆਹੋ, ਬਹੁਤਾ ਜਿਹੜਾ ਬਿਮਾਰ ਹੋਣਾ ਉਹ ਵੀ ਮਾੜਾ ਆ ਕਿ ਨਹੀਂ? ਮਾੜਾ ਮੋਟਾ ਜਿੱਦਾਂ ਮਤਲਬ ਤੁਰਿਆ ਫਿਰਿਆ ਬਾਜ਼ਾਰ ਦਿਲ ਕਰੇ ਜਾਣ ਨੂੰ, ਬੰਦਾ ਬਾਜ਼ਾਰ ਵੀ ਜਾਵੇ ਕਿ ਨਹੀਂ?
ਮੈਂ ਦਰਮਿਆਨੇ ਦਾ ਚੱਲਦਾ।
ਤੇਰਾ ਪਾਪਾ ਏ।
ਨਾ ਮੈਂ ਪੁੱਤ ਤੇਰਾ ਪਾਪਾ ਆ, ਮਾਸੀ ਨੂੰ ਕਹਿੰਦੀ ਤੇ ਪਾਪਾ ਕਹਿ। ਚਾਹ ਪੀਣੀ ਆ? ਇਹ ਠੀਕ ਹੋ ਗਈ ਹਰਗੁਣ, ਇੰਨਾ ਬਹੁਤ ਹੈ ਵੀ।
ਪਾਪਾ, ਤੇਰਾ ਪਾਪਾ ਮੈਂ।
ਹਾਂਜੀ। ਹੂੰ।
ਚੱਲੀਏ।
ਕਿੱਥੇ ਕਿੱਥੇ?
ਘਰ।
ਨਹੀਂ ਨਹੀਂ, ਪਾਪਾ ਦਾ ਨਾਮ ਕੀ ਆ?
ਦੀਪੂ।
ਲੈ ਵੀ ਮੇਰਾ ਪੁੱਤ। ਹਾਂਜੀ, ਹੈਂ, ਜਾਣੇ ਜਾਣੇ ਆ। ਸਿਰ ਵਾਹਤਾ ਇਹਦਾ, ਕਿੱਡਾ ਸੋਹਣਾ ਲੱਗਣ ਡਈ। ਕਿਉਂ ਇੱਧਰ ਉਹ ਲੈ, ਕਹਿੰਦੀ ਘਰ ਚੱਲ ਗਏ।
ਕਿੱਥੇ ਜਾਣਾ?
ਇੱਧਰ ਭਾਜੀ ਹੁਣੀ ਵੀ ਆ ਗਏ ਹੁਣੇ, ਲਿਆਏ ਕੰਮ ਤੋਂ।
ਨਹੀਂ, ਆ ਘਰ ਨਹੀਂ ਆ, ਆ ਘਰ ਨਹੀਂ ਆ।
ਕਹਿੰਦੀ ਮੈਂ ਆਪਣੇ ਸੋਹਣੇ ਘਰ ਜਾਣਾ ਅੱਗੇ, ਕਹਿੰਦੀ ਮੈਂ ਕਿਹਾ ਇਹ ਨਹੀਂ ਸੋਹਣਾ, ਕਹਿੰਦੀ ਇਹ ਵੀ ਸੋਹਣਾ ਆ।
ਆਹੋ, ਤੇ ਇਹ ਘਰ ਨਹੀਂ ਆ, ਇੱਥੇ ਆ।
ਇਹ ਸੋਹਣਾ ਆ, ਕੋਈ ਸੋਹਣਾ ਆ।
ਗੰਦਾ ਘਰ। ਅੱਛਾ ਅੱਛਾ, ਮੇਰਾ ਘਰ ਸੁਣੋ। ਇਹ ਗੰਦਾ ਘਰ ਆ।
ਨਾ ਕਰੇ ਵੀ ਕਰ ਕੋਈ ਸੋਹਣਾ ਆ, ਤੂੰ, ਕੋਈ ਸੋਹਣਾ ਆ। ਕਿੱਥੇ ਤੇਰਾ ਘਰ?
ਮੇਰਾ ਘਰ ਮੇਰਾ ਘਰ ਦੂਰ ਆ।
ਹਾਂ,
ਨਹੀਂ ਫਿਰ ਖੋਲੀ ਕੁੱਤਾ, ਫਿਰ ਆਪੇ ਵੇਖੀ ਤੇਰਾ ਲਾਉਂਦਾ। ਇੱਧਰ ਆ,
ਇੱਧਰ ਆ, ਪਹਿਲਾਂ ਮੇਰੀ ਗੱਲ ਸੁਣ, ਇੱਧਰ ਆ, ਇੱਧਰ।
ਚੀਜੀ ਲਿਆ ਦਿੰਦੇ।
ਉਰੇ ਆ ਮੇਰਾ ਪੁੱਤ, ਉਰੇ ਆ। ਇੱਧਰ ਮੇਰਾ ਪੁੱਤ, ਉਰੇ ਆ। ਭੱਜ ਗਿਆ, ਭੱਜ ਗਿਆ।
ਆ ਚੜ ਗਈ।
ਪੁਤਲਾ ਮਾਰਿਆ ਕਰ ਹੋੜਾ, ਪੁਤਲਾ ਹੋੜਾ ਮਾਰ।
ਥੋੜਾ ਲਾ। ਆ ਜਾ ਪੁੱਤ, ਇੱਧਰ ਆ।
ਆ ਡੋਗੀ ਖੋਲੀ ਜੱਸੀ, ਕੁੱਤਾ ਖੋਲ, ਕੁੱਤਾ ਖੋਲ।
ਫਿਕਰ ਨਹੀਂ ਠੀਕ, ਕਹਿੰਦੀ ਮੈਨੂੰ ਟੌਫੀਆਂ ਲੈ ਕੇ ਦੇ। ਮੈਂ ਕਿਹਾ ਚੱਲ ਟਾਫੀਆਂ ਲੈ ਦੇਣਾ, ਉਹ ਦੂਜਾ ਕੁਰਕੁਰੇ ਜੇ ਮੰਗਦੀ, ਮੈਂ ਉਹ ਨਹੀਂ ਲੈ ਕੇ ਦੇਣੇ। ਚੱਲ ਗਏ ਹੁਣ ਚਾਕਲੇਟ ਲੈ ਆਤੀ ਹੈ। ਚੱਲ ਗਏ ਜੀ। ਕਹਿੰਦਾ ਆਵਾਜ਼ ਦੇ ਨਾ, ਕਹ ਦਾਦਾ ਸਮਝ ਨਹੀਂ ਲੱਗਦੀ ਮੈਂ। ਕਹ ਦਾਦਾ ਤੁਹਾਡੀ ਪੋਤਰੀ ਆਈ ਆ। ਕਹ ਦਾਦਾ, ਕਹ ਦਾਦਾ ਤੁਹਾਡੀ ਪੋਤਰੀ ਆਈ ਆ। ਦੇ ਆਵਾਜ਼, ਕਹਿ ਗੁਣ।
ਓਏ ਤੂੰ ਲੱਡੂ ਸੀ ਲੱਤਾਂ ਬੁਖਾਰ ਠੀਕ ਠਾਕ, ਲੱਤਾਂ ਬੁਖਾਰ।
ਹਾਂ, ਲੱਥਾ ਆ।
ਹਾਂ।
ਕਹਿੰਦੇ ਮੈਂ ਦਾਦਾ ਕੋਲ ਜਾਣਾ, ਮੈਂ ਕਿਹਾ ਚੱਲ ਆ ਯਾਰ, ਇਹਨੂੰ ਖੜਾਂਗੇ ਘੜੀ।
ਲੱਤ ਬੁਖਾਰ ਲੱਥਾ ਬੱਬੂ ਦਾ। ਖੰਘ ਹਟੀ ਨਾਲ।
ਹੁਣ ਫਰਕ ਹੈ ਥੋੜਾ ਜਿਹਾ।
ਮਗਰ ਤੇ ਤੂੰ ਨਹੀਂ ਜਾਣਾ ਤੇ ਮੈਂ ਆਂਦੀ ਮੈਂ ਮੈਂ ਤੁਸੀਂ ਕਿੱਥੇ ਜਾਂਦੀ? ਮੈਂ ਆਟੋ 'ਚ ਹੀ। ਤੇ ਮੈਂ ਤੁਸੀਂ ਕਹਿਣਾ ਧਰਮਿੰਦਰਾ ਗੱਲ ਸੁਣੀ।
ਗੱਲ ਸੁਣ,
ਕਾਟਾ
ਅੱਜ ਤਾਈ ਨੇ ਕੀ ਕੀਤਾ ਸੀ ਤੈਨੂੰ?
ਮਾਰਦੀ ਆ।
ਮਾਰਦੀ ਕੀ ਕਿਹਾ ਸੀ?
ਤੇਰੇ ਮਾਰੀ ਮੁੱਕੀ ਦਾ
ਚੇਰ ਮਾਰੀ? ਕਿਹੜੀ ਗੱਲੋਂ ਮਾਰੀ?
ਉਹਦੀ ਗੁਰੂ ਸੌਂਦੀ ਆ।
ਨੇ ਤੈਨੂੰ ਕੀ ਸਤਾਉਂਦੀ ਸੀ? ਕੀ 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 ਕਰਦੀ ਸੀ? ਸਤਾਉਂਦੀ ਸੀ?
ਹਾਂ,
ਇਹ ਕਿਉਂ?
ਕੇੜ ਮਾਰਦੀ ਆ।
ਪਤਾ ਕੀ ਕਹਿੰਦੀ? ਕਹਿੰਦੀ ਤੁਸੀਂ ਤੇ ਮੈਨੂੰ ਸਤਾਇਆ ਬਹੁਤ ਆ।
ਅੱਛਾ, ਤੇ ਆਪ ਨਹੀਂ ਸਤਾਉਂਦੀ?
ਹਾਂ, ਕਹਿੰਦੀ ਤੁਸੀਂ ਮੈਨੂੰ ਸਤਾਇਆ, ਮੈਂ ਨਹੀਂ ਸਤਾਇਆ ਤੁਹਾਨੂੰ।
ਆਪ ਨਹੀਂ ਸਤਾਉਂਦੀ। ਆਪ ਹੁਣ ਕੀ ਕਰਦੀ ਆ?
ਮੈਂ ਚਾਦੀ
ਆ ਆ ਆ ਵੀ ਕਰਨੀ ਇਹ ਕਰਨੀ।
ਆਹ ਗੱਲ।
ਮੈਂ
ਹੁਣ ਦੱਸਦਾ ਤੇ ਮੈਡਮ ਨੂੰ ਜਾ ਕੇ ਕਿ ਚੂਹਿਆਂ ਵਾਲੇ ਕਮਰੇ ਡੱਕਣਾ ਤੈਨੂੰ।
ਆਓ ਆਓ, ਕੀ ਹਾਲ ਕਰ ਲਿਆ ਹੱਥਾਂ ਦਾ।
ਆਵੇ ਕਿ ਜਿਹੜੇ ਹੱਥ ਤੇ ਲਾਏ ਨਾ ਕਿ ਚੂਹੇ ਤੈਨੂੰ ਇੰਜ ਕਰਨਾ, ਤੈਨੂੰ ਚੂਹੇ ਵਾਲੇ ਕਮਰੇ ਡੱਕਣਾ ਹੁਣ।
ਆਹ ਕੰਮ ਵੇਖ ਇਹਦੇ ਜਰਾ।
ਹਾਂ ਹਾਂ, ਠੀਕ ਹੈ।
ਓਏ ਹਰਗੁਣ ਨਾਰਾਜ਼ ਹੋ ਗਈ। ਹਰਗੁਣ,
ਰੁੱਸ ਗਿਆ ਕਾਕਾ?
ਕੀ ਗੱਲ ਹੋਈ ਆ?
ਕਾਕਾ ਰੁੱਸ ਗਿਆ ਸੀ ਮੈਂ ਨਾ। ਸੌਰੀ ਸੌਰੀ ਆ ਲੈ, ਸੌਰੀ ਸੌਰੀ ਸੌਰੀ।
ਓਏ ਏਦਾਂ ਕਹਿੰਦੀ ਪਾਪਾ ਨੇ ਮਾਰਿਆ ਵਾ, ਮੇਰੇ ਨਾਲ ਰੁੱਸੀ ਆ।
ਚੱਲ ਚੱਲ ਸੌਰੀ, ਮੈਂ ਮੰਗ ਲਈ ਹੁਣ ਮੈਨੂੰ ਆ ਜਾਓ, ਮੈਂ ਸੌਰੀ ਮੰਗ ਲਈ। ਤੂੰ ਮੇਰੇ ਨਾਲ ਥੋੜੀ ਗੁੱਸੇ ਹੋਣਾ ਸੀ। ਮੈਂ ਸੌਰੀ।
ਚਲੋ ਚੱਲੀਏ। ਕਹਿੰਦੀ ਉਹ ਤਾ- ਤਾਈ ਘਰ ਜਾਣਾ ਸੀ ਹੁਣ। ਚੱਲ ਚੱਲੀਏ।
ਕਿੱਥੇ ਜਾਣਾ ਵਾ? ਅੱਛਾ, ਉੱਥੇ ਸੌਣਾ।
ਨਹੀਂ ਆ ਜਾਣਾ ਵਾ, ਦਵਾਈ ਲੈਣੀ ਹੈ ਬਸ। ਉਹ ਕੋ- ਉਹਦੇ ਹਰਭਜਨ ਡਾਕਟਰ ਦੇ ਕੰਪਾਊਂਡਰ ਕੋਲੋਂ ਬਸ।
ਹਰ ਭਾਈ ਡਾਕਟਰ ਨੂੰ
ਹਮ।
ਤੇਰੇ ਵਾਸਤੇ
ਚੱਲ ਚੱਲੀਏ।
ਚਲੀਏ।
ਬੈਲ ਲੈ ਲਗਾ, ਟੋਪੀ ਲੈ ਲਗਾ ਤੇਰੇ।
ਮੇਰੇ ਵਾਸਤੇ ਚੱਲਣਾ ਹੈ। ਬੈ- ਕਿਹੜਾ ਬੈਗ ਕਿਹੜਾ?
ਐ ਕੀ? ਮੰਮਾ ਦਾ।
ਅੱਛਾ, ਉਹਦੇ ਵਿੱਚ ਟੋਪੀ ਮੇਰੇ ਵਾਸਤੇ।
ਹਾਂ, ਇਹ ਨੀ ਲਾਉਣੀ।
ਦਾ ਕਿੰਨੀਆਂ ਹੋਣੀਆਂ?
ਦਾ-
ਇਹ ਤਿੰਨ।
ਚਾਰ।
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 ਚੱਲ ਠੀਕ ਹੈ, ਦਾਦੀ ਨੂੰ ਪੁੱਛ।
ਦਾਦੀ ਨੇ ਪੁੱਛਿਆ ਕਿੰਨੇ ਆ?
ਦਾਦੀ,
ਉੱਥੇ ਜਾ ਕੇ ਜਾ ਉੱਥੇ ਜਾ ਕੇ ਪੁੱਛ।
ਖਾਣੀਆਂ? ਟੋਫੀ ਕੀ? ਟੋਫੀ ਖਾਣੀਆਂ?
ਨਹੀਂ, ਮੈਂ
ਦੋ ਖਾਣੀਆਂ?
ਨਹੀਂ, ਤੂੰ ਕਹਿ।
ਕਹੋ ਕਹੋ ਮੰਮੀ, ਕਹੋ, ਕਹੀਂ ਜ਼ਿਆਦਾ ਖਾਣੀ ਆ, ਕਹਿ ਕਹਿ ਪੰਜ ਖਾਣੀਆਂ।
ਪੰਜ ਖਾਣੀ।
ਪੰਜ।
ਹਾਂ।
ਅੱਛਾ, ਲੈ ਕੇ ਆਉਂਦੀ ਹਾਂ।
ਅੱਛਾ, ਕਹਿੰਦੀ ਮੈਂ ਲੈ ਕੇ ਆਉਂਦੀ ਹਾਂ। ਹਾਂ,
ਕਿੱਥੇ ਚੱਲੀ?
ਲੰਮੀ ਬਾਤ ਕਰੀਏ।
ਬਾਹਰ ਚੱਲੀ।
ਚੱਲ ਚੱਲੀਏ ਚੱਲ। ਮੰਮੀ ਨੇ ਇਹ ਕੱਪੜੇ ਪ੍ਰੈਸ ਕਰਨ ਤੇ ਮੈਂ ਕਿਹਾ ਮੰਮੀ ਮੰਮੀ ਮੇਰੇ ਵੀ ਕਰਨ ਲੱਗ ਪਏ ਕੱਪੜੇ ਪ੍ਰੈਸ। ਮੈਂ ਕਿਹਾ ਕਰ ਦੋ ਉਹਨੇ ਤੇ ਮੰਮੀ ਨੂੰ। ਮੇਰੇ ਬੰਦੇ ਸਮਾਨ ਕਿੱਥੇ ਰੱਖ ਬੈਠਾ ਮੈਂ? ਲਿਫਾਫਾ ਜਿਹਾ ਪਤਾ ਨਹੀਂ ਉਹ ਕੀ ਸੀਗਾ, ਲਿਫਾਫਾ ਜਿਹਾ ਸੀ। ਬੋਤਲ ਸੱਚ, ਬੋਤਲ ਵੀ ਹਰਗੁਣ ਦੀ ਉਹ ਇੱਧਰ ਹੈ ਕਿ ਕਿੱਧਰ ਹੈ?
ਪਤਾ ਨੀ ਥੋੜੀ ਫਿਰ।
ਆ ਵੀ ਮੈਂ ਨਵੀਂ ਲੈਂਦੀ ਅਜੇ ਪਾਈ ਨਹੀਂ ਮੰਮੀ, ਕਿ ਇੱਕ ਦਿਨ ਵੀ ਨਹੀਂ ਪਾਈ। ਹਾਂ।
ਪਰ ਕਰਨਾ ਦੀ ਮੈਂ ਬੈੱਡ ਤੇ ਕੀਤਾ ਵਾ।
ਦਾਦੀ ਗੋਲੀ।
ਹੂੰ ਹੂੰ
ਇਹ ਨਾ ਖਾ
ਇਹ ਕਿਹੜੀ ਗੋਲੀ ਨੇ ਫੜੀ?
ਇਹ ਮੇਰੇ ਪਰਸ ਚ ਨੰਗੀ ਪਈ ਗੋਲੀ ਤੇ ਉਹ ਕੱਢੀ ਮੈਂ।
ਹੂੰ ਉਧਰ ਮਾਸੀ ਵਾਲੀ ਵੀ ਕਹਿੰਦੀ ਮੈਂ ਦਾਦਾ ਕੋ ਜਾਣਾ ਵਾ। ਹੁਣ ਇੱਧਰ ਦਸ ਪੰਦਰਾਂ ਮਿੰਟ ਖੇਡੇ ਤੇ ਹੁਣ ਕਹਿੰਦੀ ਮਾਸੀ ਵੱਲ ਚੱਲ ਗਏ ਫੇਰ। ਤਾਈ ਵਾਲੇ ਤਾਈ ਕਹਿੰਦੀ ਨਾ। ਮੈਂ ਚੰਗਾ ਇੱਥੇ ਰੁਕ ਗਏ, ਨਹੀਂ ਤੇ ਇਹਨੇ ਜਿੱਦ ਕਰਨ ਡਿਆ ਹੋਣਾ ਫੇਰ ਉਹਨੂੰ ਆਉਣਾ ਆਪਣੇ ਦਾਦੇ ਦੇ ਨੂੰ। ਚੱਲ ਚੱਲ ਚੱਲ, ਹੁਣ ਦਵਾਈ ਲੈਣ ਆਏ ਸੀਗੇ, ਲੈ ਲਈ। ਉਹਨੂੰ ਫੜਾ ਹਰਗੁਣ ਨੂੰ। ਇੱਧਰ ਆ, ਇੱਧਰ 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 ਨੂੰ ਆ, ਤੂੰ ਕਿੱਧਰ ਨੂੰ ਭੱਜੇ ਜਾਨੀ ਆ? ਇੱਧਰ ਨੂੰ ਜੁੱਤੀ ਘਰੇ ਲਾ ਆਈ ਆ। ਹੁਣੇ ਲੈ ਕੇ ਆਏ ਦਵਾਈ, ਭਾਈ ਦਾ ਡਾਕਟਰ ਜਿਹੜਾ ਵਾਕਫ ਸੀਗਾ ਤੇ ਉਹਦੇ ਕੋਲ ਲੈ ਕੇ ਆਏ। ਬਾਕੀ ਵੇਖੋ ਫਰਕ ਪੈਂਦਾ ਕਿ ਮਹਾਰਾਜ ਕਿਰਪਾ ਕਰੇ ਫਰਕ ਪੈ ਜੇ, ਚੰਗੀ ਗੱਲ ਆ ਯਾਰ। ਲੈ ਵੀ ਰਸਗੁੱਲੇ ਲੈ ਲਏ ਥੋੜੇ ਜਿਹੇ ਲੈਣੇ ਸੀਗੇ। ਚਲੋ ਚੱਲੀਏ, ਲੈ ਮੈਨੂੰ ਫੜਾ ਦੇ। ਇਹਨੇ ਕੁੱਤੇ ਨੂੰ ਵਕਤ ਨੂੰ ਫੜਿਆ ਹੋਵੇ, ਲੈ ਵੀ ਉਹਦੀ ਜਾਨ ਲੈਣੀ ਕੀਤੀ ਜਦੋਂ ਇਹ ਇਹ ਤੋਂ ਲੁਕਦਾ ਹੀ ਫਿਰਦਾ ਬਸ ਉਹ। ਹੁਣ
ਤੋਦਾ ਹੀ ਫਿਰਦਾ ਤੂੰ।
ਹਾਂ, ਕੀ ਕਰਦਾ ਆ?
ਤੋਦਾ ਹੀ ਫਿਰਦਾ ਵਾ। ਓ ਓ
ਫੜੀ ਜਰਾ ਇਹਨੂੰ, ਫੜੀ ਜਰਾ ਇਹਨੂੰ। ਜਾ ਜਾ ਹੱਪ ਕਰਿਆ। ਮਾਰੀ ਨਾ, ਮਾਰੀ ਨਾ, ਇਹਦਾ ਲਾਡੀ ਕਰਨਾ, ਲਾਡੀ ਲਾਡੀ। ਹਾਂ ਹਾਂ, ਏਦਾਂ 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 ਕੁਛ ਨਹੀਂ ਆਂਦਾ।
ਇਧਰ ਆ ਜੱਕੀ, ਚੱਲ ਚਲੀ ਬਾਹਰ, ਆ ਜਿਹੜੀ ਬਾਹਰ ਜਾਣਾ।
ਬਾਹਰ ਚੱਲਿਆ ਹੋਣਾ।
ਚੋਲੇ ਬਾਏ।
ਚਲੋ ਜੀ, ਚਲੋ ਬਾਏ ਬਾਏ, ਸਤਿ ਸ੍ਰੀ ਅਕਾਲ। ਚੰਗਾ ਜੀ ਮਹਾਰਾਜ ਜੀ, ਓਕੇ, ਚੱਲੇ ਆਪਾਂ ਹੁਣ। ਤੇ ਬਾਏ ਬਾਏ। ਪਹੁੰਚ ਗਏ ਕਹੀਂ ਘਰੇ। ਗਾਣਾ ਗਾਉਂਦੀ, ਬਾਜਰੇ ਦਾ ਸਿੱਟਾ ਗਾਣਾ ਗਾਉਣ ਡਈ।
ਕੀ?
ਬਾਜਰੇ ਦਾ ਸਿੱਟੇ ਵਾਲਾ ਗਾਣਾ ਗਾਉਣ ਡਈ, ਬਾਜਰੇ ਦਾ ਸਿੱਟਾ ਤਲੀ ਤੇ ਮਰੋੜਿਆ।
ਅੱਛਾ।
ਹਾਂ,
ਕਿੱਦਾਂ?
ਕਿੱਦਾਂ, ਠੀਕ ਆ ਹੁਣ? ਹੈਂ, ਹੁਣ ਇਹ ਆ ਵੀ ਥੋੜਾ ਫਰਕ ਪਿਆ, ਪਹਿਲਾਂ ਇੱਕ ਸੌ ਤਿੰਨ ਬੁਖਾਰ ਸੀ, ਹੁਣ ਸੌ ਆਇਆ ਵਾ, ਮਤਲਬ ਘਟ ਗਿਆ ਥੋੜਾ, ਠੀਕ ਅੱਗੇ ਨਾਲੋਂ। ਬੈਗ ਕਿਹੜਾ ਬੈਗ?
ਹਾਂ, ਮੇਰਾ।
ਕਿਹੜਾ ਪੁੱਤ, ਸਕੂਲ ਵਾਲਾ ਉਹ ਕਰਨਾ?
ਹਾਂ, ਨਹੀਂ, ਮੇਰਾ ਵਾਲਾ।
ਅੱਛਾ, ਬੈਗ ਤੇਰਾ ਬੈਗ ਮੰਮਾ ਕੋਲ ਉਧਰੋਂ ਜਾ ਲੈ ਆਇਆ।
ਨਹੀਂ, ਸੀਮ ਵਾਲੀ।
ਕੀ
ਸੀਮ ਵਾਲੀ ਬੱਤੀ।
ਸੀਨ ਵਾਲੀ ਬੱਤੀ ਹੋ ਕਿਹੜੀ? ਮਸ਼ੀਨ ਲੱਗੇ, ਮਸ਼ੀਨ ਲੱਗੇ ਜਿਹੜੀ ਬੱਤੀ ਉਹ ਜਗਾਉਣ ਦੀ ਕਹਿੰਦੀ ਮੈਂ। ਆ ਤੇ ਸੌਂ ਗਈ, ਮੇਰਾ ਪੁੱਤ ਸੌਂ ਗਿਆ ਹੁਣ।